ਸੋ ਪਰਮੇਸ਼ਰ ਦੇ ਪ੍ਰੇਮਿਓ, ਅੱਜ ਦਾ ਦਿਨ ਬੜਾ ਸ਼ਕਤੀਸ਼ਾਲੀ ਏ। ਅੱਜ ਦੇ ਦਿਨ ਦੇ ਵਿੱਚ ਇੱਕ ਬੜਾ ਵੱਡਾ ਸੰਦੇਸ਼ ਹੈ। ਦੁਨੀਆ ਦੇ ਬੜੇ ਆਏ, ਬੜੇ ਚਲੇ ਗਏ। ਉਹ ਲੋਕਾਂ ਦੇ ਤੁਸੀਂ ਜੰਮਣ ਦੀ ਕਹਾਣੀ ਸੁਣੀ ਏ ਅਤੇ ਜੰਮਣ ਤੋਂ ਬਾਅਦ ਮਰਨ ਦੀ ਕਹਾਣੀ ਸੁਣੀ ਏ, ਪਰ ਦੁਨੀਆ ਤੇ ਕੋਈ ਇਹੋ ਜਿਹਾ ਆਇਆ ਜਿਹੜਾ ਜੰਮਿਆ ਉਦੋਂ ਕਹਾਣੀ ਬਣੀ ਅਤੇ ਜਦੋਂ ਮਰਿਆ ਉਦੋਂ ਕਹਾਣੀ ਬਣੀ। ਸਾਰਿਆਂ ਦੀ ਕਹਾਣੀ ਦਾ ਇੱਥੇ ਐਂਡ ਹੋਇਆ, ਪਰ ਇੱਕ ਸ਼ਕਤੀਸ਼ਾਲੀ ਨਾਮ, ਇੱਕ ਸਾਮਰਥੀ ਨਾਮ ਆਇਆ ਜਿਹਦੇ ਆਉਣ ਤੋਂ ਪਹਿਲਾਂ ਕਹਾਣੀ ਬਣੀ, ਜਦੋਂ ਆ ਗਿਆ ਉਦੋਂ ਕਹਾਣੀ ਬਣੀ, ਜਦੋਂ ਮਰ ਗਿਆ ਉਦੋਂ ਕਹਾਣੀ ਬਣੀ ਅਤੇ ਮਰ ਕੇ ਫਿਰ ਉਹ ਜਿੰਦਾ ਹੋਇਆ ਉਦੋਂ ਕਹਾਣੀ ਬਣੀ। ਇਹ ਕਹਾਣੀ ਆਖਰ ਕਿੱਦਾਂ ਬਣ ਗਈ? ਕਿਵੇਂ ਬਣੀ ਇਹ ਕਹਾਣੀ? ਇਹ ਕਹਾਣੀ 'ਚ ਕਿੰਨਾ ਕੁ ਸੱਚ ਹੈ? ਲੋਕਾਂ ਦੀ ਕਹਾਣੀ ਜੰਮਣ ਤੇ ਮਰਨ ਤੇ ਉੱਥੇ ਖਤਮ ਹੋ ਜਾਂਦੀ ਏ, ਪਰ ਇਹ ਕਿਹੋ ਜਿਹਾ ਏ ਜਿਹਦੀ ਕਹਾਣੀ ਆਉਣ ਤੋਂ ਪਹਿਲਾਂ ਬਣੀ, ਫਿਰ ਜੰਮਿਆ ਉਦੋਂ ਬਣੀ ਅਤੇ ਫਿਰ ਮਰ ਗਿਆ ਉਦੋਂ ਬਣੀ ਅਤੇ ਮਰਨ ਤੋਂ ਬਾਅਦ ਵੀ ਇੱਕ ਕਹਾਣੀ ਬਣੀ। ਅੱਜ ਅਸੀਂ ਉਹ ਕਹਾਣੀ ਵੱਲ ਵੇਖਦੇ ਹਾਂ ਕਿ ਆਖਰ ਉਹ ਕਿਹੜੀ ਕਹਾਣੀ ਬਣੀ ਹੈ। ਸੋ ਅੱਜ ਪਰਮੇਸ਼ਰ ਦੇ ਕਲਾਮ ਦਾ ਟੌਪਿਕ ਹੈ ਪ੍ਰਭੂ ਯਿਸੂ ਜੀ ਉੱਠਿਆ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਮੱਤੀ ਦੀ ਅੰਜੀਲ ਉਹਦਾ ਸਤਾਈ ਅਧਿਆਇ ਉਹਦੀ ਪਹਿਲੀ ਆਇਤ ਤੋਂ। ਸਤਾਈ ਅਧਿਆਇ ਉਹਦੀ ਸਤਵੰਜਾ ਆਇਤ ਤੋਂ। ਮੱਤੀ ਦੀ ਅੰਜੀਲ ਸਤਾਈ ਅਧਿਆਇ ਉਹਦੀ ਸਤਵੰਜਾ ਆਇਤ ਤੋਂ।
ਜਾਂ ਸੰਝ ਹੋਈ ਤਾਂ ਯੂਸਫ ਨਾਮੇ ਅਰਿਮਥਿਆ ਦਾ ਇੱਕ ਧਨੀ ਮਨੁੱਖ ਆਇਆ, ਜਿਹੜਾ ਆਪ ਵੀ ਯੀਸ਼ੂ ਦਾ ਚੇਲਾ ਸੀ। ਉਹਨੇ ਪਿਲਾਤੁਸ ਕੋਲ ਜਾ ਕੇ ਯੀਸ਼ੂ ਦੀ ਲੋਥ ਮੰਗੀ। ਤਦ ਪਿਲਾਤੁਸ ਨੇ ਲੋਥ ਦੇਣ ਦਾ ਹੁਕਮ ਕੀਤਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਅਸੀਂ ਪਿਛਲੇ ਦਿਨਾਂ ਦੇ ਵਿੱਚ ਪ੍ਰਚਾਰ ਸੁਣਿਆ, ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਚੜਾਇਆ, ਉਹਦੇ ਤੇ ਬੜੇ ਤਸ਼ੱਦਦ ਹੋਏ ਤੇ ਉਹ ਮਰ ਗਿਆ। ਮਰਨ ਤੋਂ ਬਾਅਦ ਕੀ ਹੋਇਆ ਏ? ਤੇ ਖੁਦਾ ਦੇ ਲੋਕੋ, ਕਲਾਮ ਦੇ ਵਿੱਚ ਅਸੀਂ ਪੜ੍ਹਿਆ ਇੱਕ ਯੂਸਫ ਨਾਮ ਦਾ ਬੰਦਾ ਏ।
ਯੂਸਫ ਨਾਮ ਦਾ ਬੰਦਾ ਬੜਾ ਧਨੀ ਬੰਦਾ ਹੈ, ਇਹਦਾ ਨਾਮ ਚੱਲਦਾ ਏ, ਲੋਕ ਇਹਨੂੰ ਜਾਣਦੇ ਨੇ। ਇਹ ਧਨੀ ਹੋਣ ਦੇ ਬਾਵਜੂਦ ਵੀ ਜਦੋਂ ਪ੍ਰਭੂ ਯਿਸੂ ਮਸੀਹ ਦੀ ਡੈਥ ਹੋਈ ਹੈ, ਉਸ ਟਾਈਮ ਇਹ ਫਿਲਾਤੂਸ ਰਾਜੇ ਦੇ ਕੋਲ ਗਿਆ ਹੈ ਅਤੇ ਉਹਦੇ ਕੋਲ ਜਾ ਕੇ ਅਰਜ਼ ਕੀਤੀ ਹੈ ਕਿ ਉਹਦੀ ਲਾਸ਼ ਮੈਨੂੰ ਦਿੱਤੀ ਜਾਏ। ਪ੍ਰਭੂ ਯਿਸੂ ਦੀ ਕੀ ਦਿੱਤੀ ਜਾਏ? ਲਾਸ਼ ਮੈਨੂੰ ਦਿੱਤੀ ਜਾਏ। ਇੱਕ ਧਨੀ ਬੰਦੇ ਨੂੰ ਯਿਸੂ ਦੀ ਕੀ ਲੋੜ ਹੈ? ਅੱਜ ਜਿਹੜਾ ਤੰਦਰੁਸਤ ਹੈ ਉਹ ਕਹਿੰਦਾ ਮੈਨੂੰ ਰੱਬ ਦੀ ਕੀ ਲੋੜ ਹੈ? ਜਿਹੜਾ ਧਨੀ ਹੈ ਉਹ ਕਹਿੰਦਾ ਮੈਨੂੰ ਰੱਬ ਦੀ ਕੀ ਲੋੜ ਹੈ? ਜਿਹਦੇ ਘਰ ਦੇ ਵਿੱਚ ਰੌਣਕ ਹੈ ਉਹ ਕਹਿੰਦਾ ਮੈਨੂੰ ਕੀ ਰੱਬ ਦੀ ਲੋੜ ਹੈ? ਪਰ ਖੁਦਾ ਦੇ ਲੋਕੋ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ, ਸਾਰਿਆਂ ਨੂੰ ਰੱਬ ਦੀ ਲੋੜ ਹੈ, ਪਰਮੇਸ਼ਰ ਦੀ ਲੋੜ ਹੈ। ਅੱਜ ਜੇ ਤੁਸੀਂ ਪਰਮੇਸ਼ਰ ਦੇ ਲਈ ਆਏ ਜੇ ਤੇ ਖੁਦਾਵੰਦ ਅੱਜ ਅਗਰ ਤੁਹਾਨੂੰ ਪਰਮੇਸ਼ਰ ਦੀ ਲੋੜ ਹੈ, ਤੁਸੀਂ ਪ੍ਰਭੂ ਦੀ ਹਜ਼ੂਰੀ ਚ ਆ ਗਏ ਹੋ ਤੇ ਯਾਦ ਰੱਖਿਆ ਜੇ ਤੁਸੀਂ ਪ੍ਰਭੂ ਦੀ ਲੋੜ ਹੈ ਤੁਹਾਨੂੰ, ਤੁਸੀਂ ਪ੍ਰਭੂ ਦੀ ਹਜ਼ੂਰੀ ਚ ਆਏ ਹੋ ਤੇ ਅੱਜ ਪ੍ਰਭੂ ਨੂੰ ਲੈ ਕੇ ਜਾਓਗੇ ਤੇ ਪ੍ਰਭੂ ਤੁਹਾਡੀਆਂ ਸਾਰੀਆਂ ਲੋੜਾਂ ਨੂੰ ਪੂਰੀਆਂ ਕਰਕੇ ਰੱਖ ਦੇਵੇਗਾ। ਖੁਦਾ ਦੇ ਲੋਕੋ, ਇੱਕ ਧਨੀ ਬੰਦਾ ਉਹ ਰਾਜੇ ਦੇ ਕੋਲ ਜਾਂਦਾ ਹੈ ਤੇ ਕਹਿੰਦਾ ਮੈਨੂੰ ਯਿਸੂ ਦੀ ਲੋਥ ਚਾਹੀਦੀ ਹੈ। ਖੁਦਾ ਦੇ ਲੋਕੋ, ਉਹਨੂੰ ਲੋਥ ਮਿਲੀ, ਪ੍ਰਭੂ ਯਿਸੂ ਮਸੀਹ ਦੀ ਲਾਸ਼ ਲੈਣ ਦੇ ਲਈ ਗਿਆ ਚਲਾ ਹੈ। ਖੁਦਾ ਦੇ ਲੋਕੋ, ਪਰਮੇਸ਼ਰ ਦੀ ਲੋੜ ਸਭ ਨੂੰ ਪੈਣੀ ਹੈ। ਉਸ ਤੋਂ ਬਾਅਦ ਇਹਨੇ ਕੀ ਕੀਤਾ ਹੈ? ਕਲਾਮ ਦੇ ਵਿੱਚ ਪੜ੍ਹੀਏ।
ਅਤੇ ਯੂਸਫ ਨੇ ਲੋਥ ਨੂੰ ਲੈ ਕੇ ਸਾਫ਼ ਮਹੀਨ ਕੱਪੜੇ ਵਿੱਚ ਵਲੇਟਿਆ ਔਰ ਆਪਣੀ ਨਵੀਂ ਕਬਰ ਦੇ ਅੰਦਰ ਰੱਖਿਆ, ਜਿਹੜੀ ਉਸ ਨੇ ਪੱਥਰ ਵਿੱਚ ਖੁਦਵਾਈ ਸੀ, ਅਤੇ ਭਾਰਾ ਪੱਥਰ ਕਬਰ ਦੇ ਮੂੰਹ ਉੱਤੇ ਰੇੜ੍ਹ ਕੇ ਚਲਿਆ ਗਿਆ।
ਆਮੀਨ। ਇੱਥੇ ਖੁਦਾਵੰਦ ਯਿਸੂ ਮਸੀਹ ਦੀ ਲਾਸ਼ ਨੂੰ ਉਹਨੇ ਲਿਆ ਏ, ਬੜਾ ਸੋਹਣਾ ਕੱਪੜਾ ਲਿਆ ਏ ਅਤੇ ਉਹਦੇ ਵਿੱਚ ਲਵੇਟਿਆ ਏ। ਫਿਰ ਇਹਨੇ ਜਿਹੜੀ ਆਪਣੇ ਲਈ ਕਬਰ ਮੁੱਲ ਲਈ ਸੀਗੀ, ਖੁਦਾ ਦੇ ਲੋਕੋ, ਉਹਨਾਂ ਉਹਨਾਂ ਟਾਈਮਾਂ ਦੇ ਵਿੱਚ ਲੋਕ ਆਪਣੀਆਂ ਕਬਰਾਂ ਪਹਿਲਾਂ ਲੈ ਲੈਂਦੇ ਸੀਗੇ। ਅੱਜ ਵੀ ਕਈ ਤੁਸੀਂ ਪਿੰਡਾਂ ਦੇ ਵਿੱਚ, ਕਈ ਏਰੀਆ ਦੇ ਵਿੱਚ ਬੜੇ ਲੀਡਰ ਵੇਖੋਗੇ, ਬੜੇ ਜੋਸ਼ੀਲੇ ਬੰਦੇ ਵੇਖੋਗੇ, ਪਰ ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਸ਼ਹਿਰਾਂ ਦੇ ਵਿੱਚ ਕਬਰਸਤਾਨ ਬੜੇ ਬੁਰੇ ਹਾਲ ਹੋਏ ਪਏ ਨੇ। ਅਗਰ ਕੋਈ ਬੰਦਾ ਮਸੀਹਤ ਦੇ ਵਿੱਚ ਉਹ ਖੁਦਾ ਨੂੰ ਜਾਣਦਾ ਹੈ ਤੇ ਕਬਰਸਤਾਨ ਬਾਰੇ ਨਹੀਂ ਸੋਚਦਾ, ਤੇ ਖੁਦਾ ਦੇ ਲੋਕੋ, ਪਰਮੇਸ਼ਰ ਉਹਦੀ ਭਗਤੀ ਤੋਂ ਖੁਸ਼ ਨਹੀਂ ਹੈਗਾ, ਉਹਦੀ ਲੀਡਰੀ ਤੋਂ ਖੁਸ਼ ਨਹੀਂ ਹੈਗਾ। ਅਗਰ ਕੋਈ ਲੀਡਰ ਹੈ, ਕੋਈ ਨੰਬਰਦਾਰ ਹੈ, ਕੋਈ ਸਰਪੰਚ ਹੈ ਅਤੇ ਉਹ ਖੁਦਾ ਨੂੰ ਜਾਣਦਾ ਹੈ, ਉਹ ਕਬਰਸਤਾਨ ਬਾਰੇ ਨਹੀਂ ਸੋਚਦਾ ਪਿਆ, ਤੇ ਯਾਦ ਰੱਖੋ ਪਰਮੇਸ਼ਰ ਤੋਂ ਬੜਾ ਦੂਰ ਹੈ। ਬੜੇ ਇਹੋ ਜਿਹੇ ਫੋਕੇ ਲੀਡਰ ਬੜੇ ਫੋਕੇ ਲੋਕ ਜਿਹੜੇ ਜਿਹੜੇ ਸਿਰਫ ਆਪਣੀ ਚਰਚਾ ਦੇ ਲਈ ਲੀਡਰ ਬਣੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਕਬਰਸਤਾਨਾਂ ਦੇ ਨਾਲ। ਇਹ ਧਨੀ ਬੰਦਾ ਹੈ, ਇਹਨੂੰ ਕਬਰ ਦੀ ਲੋੜ ਸੀਗੀ ਇੱਕ, ਤੇ ਖੁਦਾ ਦੇ ਲੋਕੋ ਇਹਨੇ ਯਿਸੂ ਦੀ ਲਾਸ਼ ਨੂੰ ਲਿਆ ਤੇ ਜਿਹੜੀ ਆਪਦੀ ਮੁੱਲ ਲਈ ਕਬਰ, ਇਹਨੇ ਕਬਰ ਆਪਦੀ ਜਿਹੜੀ ਖੁਦਵਾਈ ਸੀ ਮੁੱਲ ਪੈਸਾ ਦੇ ਕੇ, ਉਸ ਕਬਰ ਦੇ ਵਿੱਚ ਇਹਨੇ ਯਿਸੂ ਨੂੰ ਰੱਖਿਆ ਅਤੇ ਭਾਰੀ ਪੱਥਰ ਕਬਰ ਦੇ ਅੱਗੇ ਲਾ ਦਿੱਤਾ। ਖੁਦਾ ਦੇ ਲੋਕੋ, ਇਹਨੂੰ ਯਿਸੂ ਦੀ ਲੋੜ ਸੀ, ਇਹਨੇ ਮੁੱਲ ਤਾਰਿਆ। ਇਹਨੇ ਪਰਮੇਸ਼ਰ ਨੂੰ ਹਾਸਲ ਕਰਨ ਦੇ ਲਈ ਮੁੱਲ ਤਾਰਿਆ। ਅੱਜ ਬੜੇ ਲੋਕ ਨੇ ਜਿਹੜੇ ਪਰਮੇਸ਼ਰ ਨੂੰ ਹਾਸਲ ਕਰਨਾ ਚਾਹੁੰਦੇ ਨੇ ਤੇ ਮੁੱਲ ਭਰਨਾ ਨਹੀਂ ਚਾਹੁੰਦੇ। ਖੁਦਾ ਦੇ ਲੋਕੋ, ਅਗਰ ਤੁਹਾਨੂੰ ਪਰਮੇਸ਼ਰ ਦੀ ਲੋੜ ਹੈ, ਤੁਸੀਂ ਪਰਮੇਸ਼ਰ ਨੂੰ ਲੈਣਾ ਚਾਹੁੰਦੇ ਹੋ ਤੇ ਉਹਦੀ ਕੀਮਤ ਅਦਾ ਕਰੋ। ਇਹ ਯੂਸਫ ਨੇ ਉਹਦੀ ਕੀਮਤ ਅਦਾ ਕੀਤੀ, ਇਹਨੇ ਆਪਣੀ ਕਬਰ ਦੇ ਦਿੱਤੀ, ਮਹਿੰਗੇ ਕੱਪੜੇ 'ਚ ਉਹਦੀ ਲਾਸ਼ ਨੂੰ ਲਪੇਟਿਆ। ਖੁਦਾ ਦੇ ਲੋਕੋ, ਅੱਜ ਤੁਸੀਂ ਉਹਦੀ ਕੀਮਤ ਅਦਾ ਕਰੋ। ਜਦੋਂ ਮੈਂ ਕੀਮਤ ਦੀ ਗੱਲ ਕਰਦਾ ਤੇ ਤੁਹਾਡਾ ਧਿਆਨ ਜਾਂਦਾ ਹੋਣਾ ਹੈ ਤੁਹਾਡੇ ਅਕਾਊਂਟ ਬੈਲੈਂਸ ਤੇ, ਤੁਹਾਡੀ ਜੇਬ ਤੇ। ਖੁਦਾ ਦੇ ਲੋਕੋ, ਜੇ ਤੁਸੀਂ ਪੈਸੇ ਜੋਗੇ ਨਹੀਂ ਹੈਗੇ ਹੋ ਤੇ ਸੇਵਾ ਕਰਕੇ ਉਹਦੀ ਕੀਮਤ ਅਦਾ ਕਰੋ। ਜੇਕਰ ਤੁਹਾਡੇ ਕੋਲ ਸੇਵਾ ਨਹੀਂ ਤੇ ਖੁਦਾ ਦੇ ਲਈ ਕੁਝ ਬੀਜ ਕੇ ਉਹਦੀ ਕੀਮਤ ਅਦਾ ਕਰੋ। ਜੇਕਰ ਤੁਹਾਡੀ ਜੇਬ ਖਾਲੀ ਹੈ ਤੇ ਖੁਦਾ ਦੇ ਸ਼ੁਭ ਸਮਾਚਾਰ ਨੂੰ ਪਹੁੰਚਾਉਣ ਦੇ ਵਿੱਚ ਇੱਕ ਕੀਮਤ ਅਦਾ ਕਰੋ। ਟਾਈਮ ਦਵੋ, ਸੇਵਾ ਕਰੋ, ਪੈਸਾ ਦਵੋ, ਪਰ ਕੁਝ ਨਾ ਕੁਝ ਪਰਮੇਸ਼ਰ ਦੇ ਲਈ ਕਰੋ। ਇੱਥੇ ਜਿੰਨੇ ਲੋਕਾਂ ਨੇ ਵੀ ਪ੍ਰਭੂ ਦੇ ਲਈ ਕੁਝ ਨਾ ਕੁਝ ਕੀਤਾ ਹੈ, ਉਹਨਾਂ ਨੇ ਕੀਮਤ ਅਦਾ ਕੀਤੀ ਹੈ। ਇੱਥੇ ਯੂਸਫ ਨਾਮ ਦੇ ਬੰਦੇ ਨੇ ਕੀ ਕੀਤਾ ਜੀ? ਕੀਮਤ ਅਦਾ ਕੀਤੀ ਹੈ। ਤੇ ਖੁਦਾ ਦੇ ਲੋਕੋ, ਵਿਹਲੜ ਬੰਦੇ ਪ੍ਰਭੂ ਨੂੰ ਪਸੰਦ ਨਹੀਂ ਹੈ। ਇੱਥੇ ਖੁਦਾ ਨੇ ਬਾਰਾਂ ਚੇਲੇ ਚੁਣੇ ਸੀਗੇ ਅਤੇ ਬਾਰਾਂ ਚੇਲਿਆਂ ਦੇ ਵਿੱਚੋਂ ਕੋਈ ਵਿਹਲੜ ਨਹੀਂ ਸੀ ਫੜਿਆ ਉਹਨੇ। ਤੇ ਖੁਦਾ ਦੇ ਲੋਕੋ, ਜੇ ਚਰਚ ਦੇ ਵਿੱਚ ਕੋਈ ਬੰਦਾ ਕਿਸੇ ਨਹੀਂ ਕੰਮ ਦਾ ਤੇ ਪਰਮੇਸ਼ਰ ਉਹਨੂੰ ਪਸੰਦ ਨਹੀਂ ਕਰਦਾ। ਪ੍ਰਭੂ ਨੂੰ ਪਾਉਣ ਦੇ ਲਈ ਕੀਮਤ ਅਦਾ ਕਰੋ ਆਪਣੀ। ਯੂਸਫ ਨੇ ਵੀ ਆਪਣੀ ਕੀਮਤ ਅਦਾ ਕੀਤੀ। ਉਸ ਤੋਂ ਬਾਅਦ ਕੀ ਹੋਇਆ ਹੈ? ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ, ਉਹ ਪ੍ਰਭੂ ਯਿਸੂ ਮਸੀਹ ਦੀ ਪਹਿਲਾਂ ਲੋਥ ਲੈ ਕੇ ਆਇਆ ਹੈ, ਫਿਰ ਉਹਨੇ ਕਬਰ ਦੇ ਵਿੱਚ ਰੱਖ ਦਿੱਤਾ ਹੈ ਤੇ ਭਾਰੀ ਪੱਥਰ ਰੇੜ ਕੇ ਅੱਗੇ ਕਰ ਰੱਖ ਦਿੱਤਾ ਹੈ। ਤੇ ਉਸ ਤੋਂ ਬਾਅਦ ਕੀ ਹੋਇਆ ਹੈ? ਕਲਾਮ ਦੇ ਵਿੱਚ ਪੜ੍ਹੀਏ ਤੁਸੀਂ ਸਤਾਈ ਅਧਿਆਏ ਉਹਦੀ ਤਰੇਹਠ ਆਇਤ ਤੋਂ।
ਮਹਾਰਾਜਾ, ਸਾਨੂੰ ਯਾਦ ਹੈ ਕਿ ਉਹ ਛਲੀਆ ਆਪਣੇ ਜਿਉਂਦੇ ਜੀ ਕਹਿ ਗਿਆ ਸੀ ਜੋ ਮੈਂ ਤਿੰਨਾਂ ਦਿਨਾਂ ਪਿੱਛੋਂ ਜੀ ਉੱਠਾਂਗਾ।
ਆਮੀਨ। ਖੁਦਾ ਦੇ ਲੋਕੋ, ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਚੜ੍ਹਾਉਣ ਦੀ ਵੀ ਇੱਕ ਸਿਆਸਤ ਰਚੀ ਗਈ।
ਅਤੇ ਉਹਨੂੰ ਮਾਰਨ ਦੀ ਵੀ ਇੱਕ ਸਿਆਸਤ ਰਚੀ ਗਈ। ਅਤੇ ਜਦੋਂ ਉਹ ਕਬਰ ਦੇ ਵਿੱਚ ਰੱਖਿਆ ਗਿਆ, ਉਦੋਂ ਵੀ ਇੱਕ ਸਿਆਸਤ ਹੋ ਰਹੀ ਸੀਗੀ। ਬੜੇ ਬਾਹਲੇ ਲੋਕ ਨੇ ਜਿਹੜੇ ਬੜੇ ਵਧੀਆ ਨੇ, ਬੜੇ ਅੱਛੇ ਬੁਲਾਰੇ ਨੇ, ਬੜੇ ਗੁਣ ਨੇ ਉਹਨਾਂ ਦੇ ਅੰਦਰ, ਪਰ ਉਹ ਸਿਆਸਤਾਂ ਦਾ ਸ਼ਿਕਾਰ ਹੋਏ ਪਏ ਨੇ। ਲੋਕ ਉਹਨਾਂ ਨੂੰ ਦੱਬੀ ਜਾ ਰਹੇ ਨੇ। ਦੇ ਲੋਕੋ, ਇੱਥੇ ਉਹ ਰਾਜੇ ਦੇ ਕੋਲ ਗਏ ਨੇ, ਕਹਿੰਦੇ ਰਾਜਾ ਤੁਹਾਨੂੰ ਯਾਦ ਏ ਉਹ ਛਲੀਏ ਨੇ ਕਿਹਾ ਸੀ ਕਿ ਮੈਂ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉਠਾਂਗਾ। ਤੇ ਖੁਦਾ ਦੇ ਲੋਕੋ, ਕਲਾਮ ਦੱਸਦਾ ਏ ਕਿ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਕਬਰ ਦੇ ਵਿੱਚ ਰੱਖਿਆ ਗਿਆ, ਉਹਦਾ ਭਾਰੀ ਪੱਥਰ ਅੱਗੇ ਲਾਇਆ ਗਿਆ ਕਬਰ ਦੇ ਅੱਗੇ ਅਤੇ ਬਾਹਰ ਪਹਿਰੇਦਾਰ ਬਿਠਾਏ ਗਏ ਕਿਉਂਕਿ ਉਹਦੀ ਲਾਸ਼ ਨੂੰ ਕੋਈ ਚੋਰੀ ਕਰਕੇ ਨਾ ਲੈ ਜਾਏ। ਖੁਦਾ ਦੇ ਲੋਕੋ, ਕਦੀ ਮੁਰਦੇ ਦੀ ਰਖਵਾਲੀ ਹੁੰਦੀ ਵੇਖੀ ਏ? ਕੋਈ ਮਰ ਗਿਆ ਹੋਵੇ ਅਤੇ ਉਹਦੀ ਰਾਖੀ ਕਰਦੇ ਹੋਣ। ਇੱਥੇ ਮੁਰਦੇ ਦੀ ਰਾਖੀ ਕੀਤੀ ਜਾ ਰਹੀ ਏ ਕਿ ਕੱਲ ਨੂੰ ਇਹਦੀ ਲਾਸ਼ ਨੂੰ ਕੋਈ ਚੱਕ ਕੇ ਲੈ ਜਾਏ ਤੇ ਲੋਕਾਂ ਦੇ ਵਿੱਚ ਢੰਡੋਰਾ ਨਾ ਪਿੱਟਿਆ ਜਾਏ ਕਿ ਉਹ ਜਿੰਦਾ ਹੋ ਗਿਆ ਹੈ। ਰਾਜੇ ਨੇ ਹੁਕਮ ਦਿੱਤਾ, ਕਹਿੰਦਾ ਉਹਦੀ ਲਾਸ਼ ਦੀ ਨਿਗਰਾਨੀ ਕਰੋ, ਉੱਥੇ ਪਹਿਰਾ ਦੇਵੋ, ਕਿਉਂਕਿ ਉਹਨੇ ਕਿਹਾ ਸੀਗਾ ਕਿ ਮੈਂ ਤੀਸਰੇ ਦਿਨ ਮੁਰਦਿਆਂ ਚੋਂ ਜੀ ਉਠਾਂਗਾ। ਇਹ ਗੱਲ ਨੂੰ ਝੂਠਾ ਸਾਬਤ ਕਰਨ ਦੇ ਲਈ ਪਹਿਰਾ ਲਾਇਆ ਗਿਆ, ਉੱਥੇ ਲੋਕ ਬਿਠਾਏ ਗਏ ਨੇ। ਪਰ ਖੁਦਾ ਦੇ ਲੋਕੋ, ਅੱਗੇ ਕਹਾਣੀ ਕੁਝ ਹੋਰ ਏ, ਤੁਸੀਂ ਕਲਾਮ ਦੇ ਵਿੱਚ ਪੜ੍ਹ ਸਕਦੇ ਹੋ ਅਠਾਈ ਅਧਿਆਏ ਉਹਦੀ ਪਹਿਲੀ ਆਇਤ ਤੋਂ।
ਜਾਂ ਸਬਤ ਦਾ ਦਿਨ ਬੀਤ ਗਿਆ ਤਾਂ ਹਫ਼ਤੇ ਦੇ ਪਹਿਲੇ ਦਿਨ ਪੈ ਫੁੱਟਣ ਦੇ ਵੇਲੇ ਮਰੀਅਮ ਮਗਦਲੀਨੀ ਅਤੇ ਦੂਈ ਮਰੀਅਮ ਕਬਰ ਨੂੰ ਵੇਖਣ ਆਈਆਂ।
ਆਮੀਨ। ਇੱਥੇ ਖੁਦਾ ਦੇ ਲੋਕੋ, ਹਫ਼ਤੇ ਦੇ ਪਹਿਲੇ ਦਿਨ ਮਰੀਅਮ ਮਗਦਲੀਨੀ ਅਤੇ ਮਰੀਅਮ ਕਬਰ ਦੇ ਕੋਲ ਪਹੁੰਚੀਆਂ ਨੇ ਜਿੱਥੇ ਖੁਦਾਵੰਦ ਯਿਸੂ ਨੂੰ ਰੱਖਿਆ ਗਿਆ ਹੈ। ਉਹ ਵੀ ਕਬਰ ਦੇ ਵਿੱਚ ਉਹਨੂੰ ਵੇਖਣ ਲਈ ਗਈਆਂ ਨੇ। ਤੇ ਖੁਦਾ ਦੇ ਲੋਕੋ, ਇੱਥੇ ਉਹ ਇੱਕ ਚਿੰਤਾ ਦੇ ਵਿੱਚ ਪਈਆਂ ਨੇ, ਕਹਿੰਦੀਆਂ ਨੇ ਭਾਰੀ ਪੱਥਰ ਹੈ ਅੱਗੇ ਅਤੇ ਉਹ ਪੱਥਰ ਨੂੰ ਕੌਣ ਰੇੜੇਗਾ। ਅੱਜ ਤੁਸੀਂ ਜਿੰਨੇ ਇੱਥੇ ਬੈਠੇ ਜੇ, ਕੋਈ ਨਾ ਕੋਈ ਚਿੰਤਾ ਦੇ ਵਿੱਚ, ਕਿਸੇ ਨਾ ਕਿਸੇ ਦੀ ਜ਼ਿੰਦਗੀ ਦੇ ਵਿੱਚ ਭਾਰੀ ਪੱਥਰ ਹੈ। ਚਾਹੇ ਉਹ ਪੱਥਰ ਹੈ ਬਿਮਾਰੀ ਦਾ ਹੋਵੇ, ਚਾਹੇ ਉਹ ਪੱਥਰ ਮੁਸ਼ਕਲਾਂ ਦਾ ਹੋਵੇ, ਚਾਹੇ ਉਹ ਪੱਥਰ ਕੇਸ ਦਾ ਹੋਵੇ, ਚਾਹੇ ਉਹ ਪੱਥਰ ਜੌਬ ਦਾ ਹੋਵੇ, ਚਾਹੇ ਉਹ ਪੱਥਰ ਘਰ ਬਣਾਉਣ ਦਾ ਹੋਵੇ, ਚਾਹੇ ਉਹ ਪੱਥਰ ਇੱਕ ਮੈਰਿਜ ਲਾਈਫ ਨੂੰ ਲੈ ਕੇ ਹੋਵੇ, ਚਾਹੇ ਉਹ ਪੱਥਰ ਇੱਕ ਬੱਚੇ ਨੂੰ ਬੱਚੇ ਨੂੰ ਲੈਣ ਦਾ ਹੋਵੇ। ਤੇ ਖੁਦਾ ਦੇ ਲੋਕੋ, ਤੁਹਾਨੂੰ ਲੱਗਦਾ ਪਿਆ ਏ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਭਾਰੀ ਪੱਥਰ ਏ, ਤੇ ਉਹ ਉਹਨਾਂ ਦੇ ਵਾਂਗ ਤੁਸੀਂ ਵੀ ਸੋਚਦੇ ਹੋਵੋ, ਚਿੰਤਾ ਦੇ ਵਿੱਚ ਪਏ ਹੋਵੋ। ਉਹ ਵੀ ਔਰਤਾਂ ਚਿੰਤਾ ਦੇ ਵਿੱਚ ਪਈਆਂ ਹੋਈਆਂ ਸੀਗੀਆਂ, ਯਿਸੂ ਨੂੰ ਵੇਖਣ ਆਈਆਂ ਸੀ ਅਤੇ ਪਈਆਂ ਕਿਹਦੇ ਚ ਸੀ? ਚਿੰਤਾ ਦੇ ਵਿੱਚ। ਬੜੇ ਲੋਕ ਨੇ ਯਿਸੂ ਨੂੰ ਵੇਖਣ ਆਉਂਦੇ ਨੇ, ਚਿੰਤਾ ਦੇ ਵਿੱਚ ਹੁੰਦੇ ਨੇ, ਆਰਾਧਨਾ ਕਰਦੇ ਨੇ, ਚਿੰਤਾ ਦੇ ਵਿੱਚ ਹੁੰਦੇ ਨੇ, ਬਾਈਬਲ ਪੜ੍ਹਦੇ ਨੇ, ਚਿੰਤਾ ਦੇ ਵਿੱਚ ਹੁੰਦੇ ਨੇ, ਗੀਤ ਭਜਨ ਗਾਉਂਦੇ ਨੇ, ਚਿੰਤਾ ਦੇ ਵਿੱਚ ਹੁੰਦੇ ਨੇ, ਪ੍ਰਚਾਰ ਸੁਣਦੇ ਨੇ, ਚਿੰਤਾ ਦੇ ਵਿੱਚ ਹੁੰਦੇ ਨੇ। ਪਰ ਅੱਜ ਮੈਂ ਤੁਹਾਨੂੰ ਕਹਿਣਾ ਵਾਂ, ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਪਰਮੇਸ਼ਰ ਆਇਆ ਹੀ ਇਸੇ ਲਈ ਤਾਂ ਜੋ ਅਸੀਂ ਚਿੰਤਾ ਦੇ ਵਿੱਚੋਂ ਬਾਹਰ ਆ ਜਾਈਏ। ਦੇ ਲੋਕੋ, ਇਹ ਇੱਕ ਨਜ਼ਾਰਾ ਵੇਖਦੀਆਂ ਨੇ, ਤੁਸੀਂ ਦੋ ਆਇਤ ਤੋਂ ਪੜ੍ਹ ਸਕਦੇ ਹੋ।
ਅਰ ਵੇਖੋ, ਇੱਕ ਵੱਡਾ ਭੂਚਾਲ ਆਇਆ, ਇਸ ਲਈ ਜੋ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ।
ਆਮੀਨ। ਖੁਦਾ ਦੇ ਲੋਕੋ, ਜਦੋਂ ਚਿੰਤਾ ਦੇ ਵਿੱਚ ਸੀ ਤੇ ਇੱਕ ਵੱਡਾ ਭੁਚਾਲ ਆਇਆ। ਖੁਦਾ ਦੇ ਲੋਕੋ, ਜਦੋਂ ਤੁਸੀਂ ਯਿਸੂ ਦੇ ਵੱਲ ਵਧਦੇ ਹੋ, ਇੱਕ ਭੁਚਾਲ ਆਉਂਦਾ ਹੈ। ਕੀ ਆਉਂਦਾ? ਹਾਂਜੀ, ਇੱਕ ਬੰਦਾ ਤੌਬਾ ਕਰਦਾ ਹੈ, ਬਪਤਿਸਮਾ ਲੈਂਦਾ ਹੈ, ਭੁਚਾਲ ਆਂਦਾ ਹੈ। ਖੁਦਾ ਨੂੰ ਨਹੀਂ ਜਾਣਦਾ, ਭੁਚਾਲ ਆਂਦਾ ਹੈ। ਇੱਕ ਭੁਚਾਲ ਆਂਦਾ ਹੈ ਯਿਸੂ ਦੇ ਲਾਗੇ ਲੈ ਕੇ ਆਉਣ ਦੇ ਲਈ ਬੰਦੇ ਨੂੰ। ਇੱਕ ਭੁਚਾਲ ਆਉਂਦਾ ਹੈ ਯਿਸੂ ਦੇ ਵਿੱਚ ਮਜ਼ਬੂਤ ਕਰਨ ਦੇ ਲਈ। ਤੇ ਖੁਦਾ ਦੇ ਲੋਕੋ, ਜਿਹੜੇ ਤੁਹਾਡੀ ਜ਼ਿੰਦਗੀ 'ਚ ਭੁਚਾਲ ਚੱਲਦੇ ਪਏ ਨੇ, ਤੇ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਇਹੀ ਭੁਚਾਲ ਤੁਹਾਨੂੰ ਯਿਸੂ ਦੇ ਵਿੱਚ ਮਜ਼ਬੂਤ ਕਰਕੇ ਰੱਖ ਦੇਣਗੇ। ਤੇ ਖੁਦਾ ਦੇ ਲੋਕੋ, ਇੱਕ ਭੁਚਾਲ ਆਇਆ ਏ ਤੇ ਭੁਚਾਲ ਦੇ ਵਿੱਚ ਹੋਇਆ ਕੀ ਏ?
ਅਰ ਵੇਖੋ, ਇੱਕ ਵੱਡਾ ਭੂਚਾਲ ਆਇਆ, ਇਸ ਲਈ ਜੋ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ ਅਰ ਨੇੜੇ ਆਣ ਕੇ ਉਸ ਪੱਥਰ ਨੂੰ ਰੇੜ ਕੇ ਲਾਂਭੇ ਕਰ ਦਿੱਤਾ।
ਆਮੀਨ। ਖੁਦਾ ਦੇ ਲੋਕੋ, ਜਿਹੜੀਆਂ ਔਰਤਾਂ ਚਿੰਤਾ ਦੇ ਵਿੱਚ ਪਈਆਂ ਸੀਗੀਆਂ ਕਿ ਭਾਰੀ ਪੱਥਰ ਨੂੰ ਸਾਡੇ ਲਈ ਕੌਣ ਰੇੜੇਗਾ, ਤੇ ਖੁਦਾ ਦੇ ਲੋਕੋ, ਕਲਾਮ ਦੱਸਦਾ ਏ ਇੱਕ ਵੱਡਾ ਭੁਚਾਲ ਆਇਆ ਅਤੇ ਪਰਮੇਸ਼ਰ ਦਾ ਇੱਕ ਦੂਤ ਸਵਰਗ ਤੋਂ ਉਤਰਿਆ ਅਤੇ ਉਹ ਭਾਰੀ ਪੱਥਰ ਨੂੰ ਰੇੜ ਕੇ ਪੱਥਰ ਦੇ ਉੱਤੇ ਬਹਿ ਗਿਆ। ਤੁਹਾਡੇ ਰਾਹ ਸ਼ੈਤਾਨ ਨੇ ਬੰਦ ਕੀਤੇ ਹੋਣ, ਤੁਹਾਡੇ ਜੀਵਨ ਦੇ ਵਿੱਚ ਬੜੀਆਂ ਮੁਸ਼ਕਲਾਂ ਆਈਆਂ ਹੋਣ, ਤੁਹਾਡੇ ਉੱਤੇ ਚਾਹੇ ਕਰਜ਼ ਦਾ ਬੋਝ ਹੋਵੇ, ਚਾਹੇ ਤੁਹਾਡੇ ਉੱਤੇ ਜੋਬ ਦਾ ਬੋਝ ਹੋਵੇ, ਚਾਹੇ ਤੁਹਾਡੇ ਉੱਤੇ ਘਰ ਬਣਾਉਣ ਦਾ ਬੋਝ ਹੋਵੇ, ਤੁਹਾਡੇ ਉੱਤੇ ਜਿਹੜੀਆਂ ਕਈ ਸਿਆਸਤਾਂ ਰਚੀਆਂ ਗਈਆਂ ਹੋਣ, ਤੁਹਾਡੇ ਘਰ ਦੇ ਵਿੱਚ ਚਾਹੇ ਬੱਚਾ ਨਾ ਹੋਵੇ, ਚਾਹੇ ਤੁਹਾਡੇ ਤੁਹਾਡੇ ਬੱਚੇ ਸੈਟਲ ਨਾ ਹੋਏ ਹੋਣ, ਤੁਹਾਡੇ ਜੀਵਨ ਦੇ ਵਿੱਚ ਘਰ ਦੇ ਵਿੱਚ ਕਲੇਸ਼ ਹੋਏ, ਚਾਹੇ ਭੁੱਖ ਮਰੀ ਨਾਲ ਘੁਲਦੇ ਪਏ ਹੋ, ਤੇ ਅੱਜ ਉਸ ਮੁਸ਼ਕਲ ਦੇ ਵਿੱਚੋਂ ਤੁਹਾਨੂੰ ਕੋਈ ਇਨਸਾਨ ਨਹੀਂ, ਪਰਮੇਸ਼ਰ ਦਾ ਸਵਰਗ ਦੂਤ ਉਤਰੇਗਾ ਤੇ ਤੁਹਾਡੇ ਰਾਹ ਨੂੰ ਸਾਫ਼ ਕਰਕੇ ਰੱਖ ਦੇਵੇਗਾ।
ਖੁਦਾ ਦੇ ਲੋਕੋ, ਸਵਰਗਦੂਤ ਉਤਰਿਆ, ਉਹਨੇ ਭਾਰੀ ਪੱਥਰ ਨੂੰ ਪਾਸੇ ਕਰ ਦਿੱਤਾ। ਅੱਜ ਤੁਹਾਡੇ ਜੀਵਨ ਦੇ ਵਿੱਚ ਜਿਹੜੇ ਭਾਰੀ ਬੰਧਨ ਨੇ, ਭਾਰੀ ਰੁਕਾਵਟਾਂ ਨੇ, ਭਾਰੀ ਮੁਸ਼ਕਲਾਂ ਨੇ, ਭਾਰੀ ਮੁਸੀਬਤਾਂ ਨੇ, ਤੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਜ ਵੀ ਯਹੋਵਾ ਦਾ ਸਵਰਗਦੂਤ ਉਤਰੇਗਾ ਅਤੇ ਉਹ ਸਾਰੀਆਂ ਬਿਪਤਾਂ ਨੂੰ, ਸਾਰੀਆਂ ਮੁਸੀਬਤਾਂ ਨੂੰ ਇੱਕ ਪਾਸੇ ਕਰਕੇ ਰੱਖ ਦੇਵੇਗਾ। ਖੁਦਾ ਦੇ ਲੋਕੋ, ਜਦੋਂ ਸਵਰਗਦੂਤ ਆਇਆ ਅਤੇ ਉਹ ਪੱਥਰ ਦੇ ਉੱਤੇ ਬਹਿ ਗਿਆ, ਨਜ਼ਾਰਾ ਅੱਗੇ ਵੇਖਣ ਵਾਲਾ ਏ। ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਅਠਾਈ ਅਧਿਆਇ ਉਹਦੀ ਪੰਜ ਆਇਤ ਤੋਂ।
ਅਤੇ ਉਹਦੇ ਭੈ ਦੇ ਮਾਰੇ ਰਾਖੇ ਕੰਬ ਉੱਠੇ ਅਤੇ ਮੁਰਦਿਆਂ ਵਾਂਗੂ ਹੋ ਗਏ। ਪਰ ਦੂਤ ਨੇ ਅੱਗੋਂ ਤੀਵੀਆਂ ਨੂੰ ਕਿਹਾ, ਤੁਸੀਂ ਨਾ ਡਰੋ।
ਆਮੀਨ। ਜਿਹੜੇ ਰਾਖੇ ਸੀ ਉਹ ਰਾਖੇ ਕਿਹਦੇ ਬੈਠੇ ਹੋਏ ਸੀਗੇ? ਹਲੋ, ਵੇਖੋ ਕਲਾਮ ਦੇ ਵਿੱਚ ਲਿਖਿਆ ਪ੍ਰਭੂ ਯਿਸੂ ਮਸੀਹ ਮਰ ਗਿਆ ਅਤੇ ਜਿਉਂਦੇ ਬੰਦੇ ਮੁਰਦੇ ਦੀ ਰਾਖੀ ਕਰ ਰਹੇ ਨੇ। ਤੇ ਜਦੋਂ ਸਵਰਗਦੂਤ ਉਤਰਿਆ, ਭੁਚਾਲ ਆਇਆ। ਜਦੋਂ ਭੁਚਾਲ ਆਇਆ, ਸਵਰਗਦੂਤ ਉਤਰਿਆ ਤੇ ਜਿਹੜੇ ਜਿਉਂਦੇ ਸੀਗੇ ਬੰਦੇ ਮੁਰਦਿਆਂ ਵਰਗੇ ਹੋ ਗਏ। ਕਲਾਮ 'ਚ ਲਿਖਿਆ ਜਿਹੜੇ ਜਿਉਂਦੇ ਸੀ ਮੁਰਦਿਆਂ ਵਾਂਗ ਹੋ ਗਏ ਨੇ। ਇੱਕ ਮੁਰਦੇ ਦੀ ਰਾਖੀ ਕਰਦੇ ਕਿਹੋ ਜਿਹੇ ਹੋ ਗਏ? ਮੁਰਦਿਆਂ ਵਰਗੇ ਹੋ ਗਏ। ਤੇ ਖੁਦਾ ਦੇ ਲੋਕੋ, ਫੇਰ ਵੇਖੋ ਸਵਰਗਦੂਤ ਨੇ ਕੀ ਕਿਹਾ ਹੈ।
ਪਰ ਦੂਤ ਨੇ ਅੱਗੋਂ ਤੀਵੀਆਂ ਨੂੰ ਕਿਹਾ, ਤੁਸੀਂ ਨਾ ਡਰੋ, ਕਿਉਂਕਿ ਮੈਂ ਜਾਣਦਾ ਹਾਂ।
ਆਮੀਨ। ਕਲਾਮ ਦੇ ਵਿੱਚ ਲਿਖਿਆ ਦੂਤ ਨੇ ਕਿਹਾ ਨਾ ਡਰੋ। ਕੀ ਕਿਹਾ? ਕੀ ਕਿਹਾ ਭਾਈ? ਕੀ ਕਿਹਾ ਜੀ? ਕੀ ਕਿਹਾ? ਨਾ ਡਰੋ। ਖੁਦਾ ਦੇ ਲੋਕੋ, ਅੱਜ ਪਰਮੇਸ਼ਰ ਦਾ ਦੂਤ ਤੁਹਾਡੇ ਕੋਲ ਬੈਠਾ ਹੈ, ਤੁਹਾਡੇ ਆਸ-ਪਾਸ ਹੈ। ਉਹ ਅੱਜ ਵੀ ਤੁਹਾਨੂੰ ਕਹਿੰਦਾ ਹੈ ਨਾ ਡਰ, ਮੈਂ ਤੇਰੇ ਨਾਲ ਆ। ਭੈਣਾਂ ਨੂੰ ਕਹਿੰਦਾ ਹੈ ਨਾ ਡਰੋ, ਮੈਂ ਤੁਹਾਡੇ ਨਾਲ ਆ। ਬੱਚਿਆਂ ਨੂੰ ਕਹਿੰਦਾ ਹੈ ਨਾ ਡਰੋ, ਮੈਂ ਤੁਹਾਡੇ ਨਾਲ ਆ। ਭਾਈਆਂ ਨੂੰ ਕਹਿੰਦਾ ਹੈ ਨਾ ਡਰੋ, ਮੈਂ ਤੁਹਾਡੇ ਨਾਲ ਆ। ਉਸ ਸਮੇਂ ਉਹਨੇ ਤੀਵੀਆਂ ਨੂੰ ਕਿਹਾ, ਕਹਿੰਦਾ ਨਾ ਡਰੋ। ਅੱਜ ਸਵਰਗਦੂਤ ਇੱਕ ਇੱਕ ਜਣੇ ਨੂੰ ਕਹਿੰਦਾ ਹੈ ਨਾ ਡਰੋ, ਹਰ ਇੱਕ ਨੂੰ ਕਹਿੰਦਾ ਹੈ ਨਾ ਡਰੋ। ਤੇ ਖੁਦਾ ਦੇ ਲੋਕੋ, ਤੁਹਾਨੂੰ ਡਰਨ ਦੀ ਲੋੜ ਨਹੀਂ। ਯਹੋਵਾ ਪਰਮੇਸ਼ਰ ਨੇ ਆਪਣੇ ਸਵਰਗਦੂਤਾਂ ਦੀ ਫੌਜ ਤੁਹਾਨੂੰ ਦੇ ਰੱਖੀ ਹੈਗੀ ਏ।
ਤੇ ਖੁਦਾ ਦੇ ਲੋਕੋ, ਕਲਾਮ ਦੇ ਵਿੱਚ ਅੱਗੇ ਪੜ੍ਹੀਏ।
ਕਿਉਂਕਿ ਮੈਂ ਜਾਣਦਾ ਹਾਂ ਜੋ ਤੁਸੀਂ ਯੀਸ਼ੂ ਨੂੰ, ਜਿਹੜਾ ਸਲੀਬ ਉੱਤੇ ਚੜਾਇਆ ਗਿਆ ਸੀ, ਭਾਲਦੀਆਂ ਹੋ, ਉਹ ਇੱਥੇ ਹੈ ਨਹੀਂ, ਕਿਉਂਕਿ ਜਿਵੇਂ ਉਸ ਨੇ ਕਿਹਾ ਸੀ, ਉਹ ਜੀ ਉੱਠਿਆ ਹੈ। ਆਓ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਕ ਅਮੀਰ ਬੰਦਾ ਯਿਸੂ ਦੀ ਲਾਸ਼ ਲੈਣ ਦੇ ਲਈ ਜਾਂਦਾ ਏ ਅਤੇ ਉਹਨੂੰ ਕਬਰ ਦੇ ਵਿੱਚ ਰੱਖ ਦਿੰਦਾ ਏ ਅਤੇ ਇੱਕ ਪੱਥਰ ਲਾ ਦਿੰਦਾ ਏ ਅਤੇ ਫਿਰ ਉਹ ਜਿਹੜਾ ਪੱਥਰ ਏ ਉਹਨੂੰ ਸਵਰਗਦੂਤ ਪਾਸੇ ਕਰਦਾ ਏ। ਸਵਰਗਦੂਤ ਜਦੋਂ ਆਉਂਦਾ ਏ ਉਦੋਂ ਭੁਚਾਲ ਆਉਂਦਾ ਏ ਤੇ ਜਿਹੜੇ ਰਾਖੇ ਸੀ, ਜਿਉਂਦੇ ਸੀਗੇ ਬੰਦੇ, ਉਹ ਮੁਰਦਿਆਂ ਵਾਂਗ ਹੋ ਗਏ ਨੇ। ਸਵਰਗਦੂਤ ਪ੍ਰਗਟ ਹੁੰਦਾ ਏ। ਸਵਰਗਦੂਤ ਉਹਨਾਂ ਨੂੰ ਕਹਿੰਦਾ ਏ, ਨਾ ਡਰੋ, ਤੁਸੀਂ ਜਿਉਂਦੇ ਨੂੰ ਮੁਰਦਿਆਂ ਦੇ ਵਿੱਚ ਕਿਉਂ ਭਾਲਦੇ ਪਏ ਜੇ? ਜਿਹੜੇ ਜਿਉਂਦੇ ਸੀਗੇ ਉਹ ਭੁਚਾਲ ਦੇ ਡਰ ਦੇ ਨਾਲ ਮੁਰਦੇ ਹੋ ਗਏ ਅਤੇ ਜਿਹੜਾ ਮੁਰਦਾ ਸੀਗਾ ਉਹ ਜਿਉਂਦਾ ਹੋ ਗਿਆ ਸੀਗਾ। ਖੁਦਾ ਦੇ ਨੂੰ ਮੁਰਦਿਆਂ ਦੇ ਵਿੱਚ ਕਿਉਂ ਲੱਭਦੇ ਪਏ ਜੇ? ਖੁਦਾ ਦੇ ਲੋਕੋ, ਅੱਜ ਦੁਨੀਆ ਤੇ ਬੜੇ ਸਿਆਣੇ ਬੰਦੇ ਨੇ, ਉਹ ਜਿਉਂਦੇ ਪਰਮੇਸ਼ਰ ਨੂੰ ਕਬਰਾਂ ਦੇ ਵਿੱਚ ਲੱਭਦੇ ਪਏ ਨੇ। ਅੱਜ ਬੜੇ ਲੋਕ ਨੇ ਜਿਹੜੇ ਪਰਮੇਸ਼ਰ ਨੂੰ ਕਬਰਾਂ ਦੇ ਵਿੱਚ ਲੱਭਦੇ ਪਏ ਨੇ, ਪਰ ਤੁਸੀਂ ਖੁਦਾ ਦੇ ਮੁਬਾਰਕ ਲੋਕ ਜੇ। ਯਹੋਵਾ ਪਰਮੇਸ਼ਰ ਦੀ ਤੁਹਾਡੇ ਉੱਤੇ ਸਾਮਰਥ ਹੈ, ਯਹੋਵਾ ਪਰਮੇਸ਼ਰ ਦੀ ਤੁਹਾਡੇ ਉੱਤੇ ਕਿਰਪਾ ਹੈ, ਕਿਉਂਕਿ ਤੁਹਾਡਾ ਪਰਮੇਸ਼ਰ ਮੁਰਦਾ ਨਹੀਂ, ਤੁਹਾਡਾ ਪਰਮੇਸ਼ਰ ਜਿਉਂਦਾ ਪਰਮੇਸ਼ਰ ਹੈਗਾ ਹੈ। ਤੇ ਖੁਦਾ ਦੇ ਲੋਕੋ।